ਸਤਿ ਸ਼੍ਰੀ ਅਕਾਲ ਜੀ, NEW LIFE HERBAL ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਮੇਰੇ ਨਾਲ ਰਵਿੰਦਰ ਸਿੰਘ ਜੀ ਨੇ ਤੇ ਅਸੀਂ ਅੱਜ ਗੱਲ ਕਰਾਂਗੇ ਦੁਨੀਆ ਦੇ ਸਭ ਤੋਂ ਖਤਰਨਾਕ ਗੰਦੇ ਭੋਜਨ ਦੀ, ਜਿਹੜਾ ਕਿ ਬਾਡੀ 'ਚ ਜਾਂਦਾ ਤੇ ਸਭ ਤੋਂ ਖਤਰਨਾਕ ਜਿਹੜਾ ਉਹ ਬਾਡੀ ਦੇ ਉੱਤੇ ਅਸਰ ਕਰਦਾ। ਕਿਹੜਾ ਉਹ ਭੋਜਨ ਹੈ, ਕਿੱਥੋਂ ਉਹ ਮਿਲਦਾ, ਕੀ ਅਸੀਂ ਉਹਨੂੰ ਆਪ ਬਣਾਉਂਦੇ ਹਾਂ, ਬਾਜ਼ਾਰੋਂ ਖਰੀਦਦੇ ਹਾਂ, ਨੈਚੁਰਲ ਤੌਰ ਦੇ ਉੱਤੇ ਸਾਡੇ ਕੋਲ ਆਉਂਦਾ, ਜਾਂ ਫਿਰ ਇਸ ਦੇ ਸਾਡੇ ਬਾਡੀ ਦੇ ਵਿੱਚ ਪਹੁੰਚਣ ਦਾ ਕੋਈ ਹੋਰ ਰਸਤਾ ਹੁੰਦਾ। ਕਿਹੜੇ ਤਰੀਕੇ ਦੇ ਨਾਲ ਇਹ ਭੋਜਨ ਬਾਡੀ ਦੇ ਉੱਤੇ ਅਸਰ ਕਰਦਾ ਹੈ, ਕੀ ਕੀ ਰੋਗ ਪੈਦਾ ਕਰਦਾ ਹੈ, ਕੀ ਇਹ ਸਾਰੇ ਰੋਗਾਂ ਦਾ ਕਾਰਨ ਬਣਦਾ ਹੈ, ਜਾਂ ਫਿਰ ਇਹਦੇ ਪਿੱਛੇ ਇਹਦੇ ਅੰਦਰ ਜਾ ਕੇ ਕੋਈ ਅਜਿਹਾ ਇੱਕ ਖਾਸ ਰੋਗ ਬਣਦਾ ਜਿਸ ਤੋਂ ਬਾਅਦ ਹੋਰ ਰੋਗ ਪੈਦਾ ਹੁੰਦੇ ਨੇ। ਅੱਜ ਆਪਾਂ ਰਵਿੰਦਰ ਸਿੰਘ ਜੀ ਤੋਂ ਜਾਣਦੇ ਹਾਂ। ਰਵਿੰਦਰ ਜੀ, ਤੁਹਾਡਾ NEW LIFE HERBAL ਤੇ ਬਹੁਤ ਬਹੁਤ ਸਵਾਗਤ ਹੈ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ ਮੇਰੇ ਦਰਸ਼ਕਾਂ ਵੱਲੋਂ ਵੀ। ਰਵਿੰਦਰ ਜੀ, ਦੁਨੀਆ ਦਾ ਸਭ ਤੋਂ ਖਤਰਨਾਕ ਭੋਜਨ ਕਿਹੜਾ?
ਜੀ ਕੁਲਵੰਤ ਜੀ, ਇਹ ਵੀਡੀਓ ਹਰ ਇੱਕ ਬੰਦੇ ਲਈ ਹੈ ਜਿਹੜਾ ਚਾਹੁੰਦਾ ਹੈ ਉਹਦੀ ਅਗਲੀ ਪੀੜ੍ਹੀ, ਬੱਚੇ ਤੰਦਰੁਸਤ ਰਹਿਣ, ਉਹਨਾਂ ਨੂੰ ਬਿਮਾਰੀ ਨਾ ਲੱਗੇ, ਉਹਨਾਂ ਦਾ ਲਿਵਰ ਬਚਿਆ ਰਹੇ, ਉਹਨਾਂ ਨੂੰ ਸ਼ੂਗਰ ਨਾ ਹੋਵੇ। ਇਹ ਉਹ ਬੰਦੇ ਲਈ ਵੀਡੀਓ ਜਿਹੜਾ ਚਾਹੁੰਦਾ ਮੈਂ ਯੰਗ ਰਹਾਂ, ਮੇਰੇ ਲਿਵਰ 'ਚ ਦਿੱਕਤ ਨਾ ਆਵੇ, ਮੇਰੇ GI tract 'ਚ ਪ੍ਰੋਬਲਮ ਨਾ ਆਏ ਤੇ ਮੇਰੀ ਬਾਡੀ 'ਚ ਇਹੋ ਜਿਹੇ ਵਿਪਰੀਤ ਆਹਾਰ ਨਾ ਪੈਣ ਜਿਹੜੇ ਉਹਦੇ ਅੰਦਰੋਂ ਅੰਦਰ ਖੋਰ ਦੇਣ। ਤਾਂ ਇਹ ਵੀਡੀਓ ਹਰ ਇੱਕ ਬੰਦੇ ਲਈ ਹੈ, ਕਿਉਂਕਿ ਇਹ ਫੂਡ ਅੱਜ ਕੱਲ੍ਹ ਇੰਨਾ ਪਪੂਲਰ ਹੋ ਗਿਆ ਕਿ ਮਾਪੇ ਬੱਚੇ ਨੂੰ ਜ਼ੋਮੈਟੋ ਤੋਂ ਜਾਂ ਕਿਤੋਂ ਵੀ ਆਰਡਰ ਕਰ ਕਰਕੇ ਮੰਗਾ ਕੇ ਦੇ ਰਹੇ ਨੇ। ਕੁਲਵੰਤ ਜੀ, ਇਸ ਫੂਡ ਦਾ ਨਾਮ ਹੈ ਆਲੂ ਦੇ ਚਿਪਸ, ਜਿਹਨੂੰ ਫ੍ਰੈਂਚ ਫਰਾਈਜ਼ ਕਹਿੰਦੇ ਆ, ਜਿਹਨੂੰ ਤੁਸੀਂ ਪੋਟੈਟੋ ਵੈਜਿਸ ਕਹਿੰਦੇ ਨੇ ਬਾਹਰਲੀ ਕੰਟਰੀ 'ਚ, ਪੋਟੈਟੋ ਫਰਾਈਜ਼ ਕਹਿੰਦੇ ਨੇ, ਕੱਲੀ ਫਰਾਈਜ਼ ਕਹਿੰਦੇ ਨੇ, ਹਨਾ। ਆਪਣੇ ਇਹਨਾਂ ਨੂੰ ਕਹਿੰਦੇ ਆਲੂ ਦੇ, ਹਨਾ, ਕੱਦੂਕਸ ਕਰੇ ਆਲੂ ਪਤਲੇ ਪਤਲੇ ਜਾਂ ਲੰਬੇ ਲੰਬੇ ਫ੍ਰੈਂਚ ਫਰਾਈਜ਼ ਜਾਂ ਆਪਣੇ ਫਿੰਗਰਸ ਵੀ ਕਹਿੰਦੇ ਸੀਗੇ ਨਾ ਫਰਾਈਜ਼, ਤਾਂ ਇਹ ਉਹ ਨੇ ਫਿੰਗਰ ਫਰਾਈਜ਼ ਕਹਿੰਦੇ ਆ, ਫ੍ਰੈਂਚ ਫਰਾਈਜ਼ ਕਹਿੰਦੇ ਨੇ। ਤਾਂ ਇਹ ਉਹ ਫੂਡ ਹੈ ਜਿਹੜਾ ਦੁਨੀਆ ਦਾ ਸਭ ਤੋਂ ਡੇਂਜਰਸ ਫੂਡ ਹੈ, ਆਪਾਂ ਖਰੀਦ ਕੇ ਖਾ ਰਹੇ ਹਾਂ।
ਦੁਨੀਆ ਦਾ ਡੇਂਜਰਸ ਫੂਡ ਜਿਹੜਾ ਹੈ ਇਹ ਇੱਕ ਤਾਂ ਰਵਿੰਦਰ ਜੀ ਆਪਾਂ ਜਿਹੜੇ ਆਪ ਬਣਾ ਲੈਂਦੇ ਆ ਫਰੈਂਚ ਫਰਾਈਜ਼ ਘਰ ਦੇ ਵਿੱਚ, ਇੱਕ ਫਰੋਜ਼ਨ ਵੀ ਮਿਲ ਰਹੇ ਨੇ।
ਹਾਂਜੀ,
ਜਿਹੜੇ ਦੋਨੋਂ ਹੀ ਖਤਰਨਾਕ ਨੇ ਤੇ ਦੋਨਾਂ ਚੋਂ ਜ਼ਿਆਦਾ ਖਤਰਨਾਕ ਕਿਹੜਾ ਹੈਗਾ?
ਚਲੋ, ਸਭ ਤੋਂ ਪਹਿਲੀ ਗੱਲ ਕੁਲਵੰਤ ਜੀ, ਜਿਹੜੀ ਕਿ ਨੌਲੇਜ ਲੋਕੀ ਘੱਟ ਰੱਖਦੇ ਨੇ, ਜੇ ਆਲੂ ਹਰਾ ਹੈ ਉਹ ਗਲਤੀ ਨਾਲ ਵੀ ਕਿਤੇ ਢਿੱਡ 'ਚ ਨਹੀਂ ਜਾਣਾ ਚਾਹੀਦਾ। ਵੈਸੇ ਤਾਂ ਆਲੂ ਅੰਦਰ ਨਹੀਂ ਜਾਣਾ ਚਾਹੀਦਾ। ਹਰਾ ਆਲੂ ਦੁਨੀਆ ਦਾ ਸਭ ਤੋਂ ਡੇਂਜਰਸ, ਉਸ ਚ ਕੈਂਸਰਸ ਮੰਨਿਆ ਜਾਂਦਾ, ਉਹਦੇ ਬਾਰੇ ਬੜੀ ਸੋਹਣੀ ਰਿਸਰਚ ਹੈ। ਹੁਣ ਲੈਟਸ ਸੇ ਤੁਸੀਂ ਕਿਸੇ ਕੰਪਨੀ ਤੋਂ ਬਣੇ ਬਣਾਏ ਚਿਪਸ ਖਰੀਦੇ, ਉਹਨਾਂ ਨੇ ਥੋੜੀ ਦੇਖਣਾ ਹਰਾ ਆਲੂ ਕਿਹੜਾ ਆਇਆ। ਉਹਨਾਂ ਨੇ ਇੱਕ ਕੰਟੇਨਰ ਆਇਆ, ਉਹ ਧੋਇਆ, ਉਹਨੂੰ ਮਸ਼ੀਨਾਂ ਨੇ ਪ੍ਰੋਸੈਸ ਕਰਕੇ ਤੁਹਾਨੂੰ ਅੱਧੇ ਜਿਹੇ ਫਰਾਈ ਕਰਕੇ ਫਰੋਜ਼ਨ ਕਰਕੇ ਵੇਚਤੇ। ਹੁਣ ਅਗਰ ਤੁਸੀਂ ਖਾਂਦੇ ਹੋ ਬਾਜ਼ਾਰੋਂ ਲੈ ਕੇ ਬਣੇ ਬਣਾਏ, ਇਹ ਹੈਗੇ ਨੇ 110 ਕਰੋੜ 90% ਡੇਂਜਰਸ। ਜੇ ਤੁਸੀਂ ਘਰ ਬਣਾਉਂਦੇ ਹੋ ਤਾਂ ਉਹ 50% ਘੱਟ ਉਹ ਰਹਿ ਜਾਂਦੇ। ਉਹਦੇ ਪਿੱਛੇ ਅਗਰ ਕਾਰਨ ਹੈ, ਜੇ ਤੁਸੀਂ ਤੇਲ ਵਰਤਿਆ, ਸਰੋਂ ਦਾ ਤੇਲ, ਕੋਕੋਨਟ ਆਇਲ ਜਾਂ ਦੇਸੀ ਘੀ, ਫਿਰ ਤੁਹਾਡੇ ਡੇਂਜਰ ਦੇ ਚਾਂਸਸ 50% ਘਟ ਗਏ। ਜੇ ਤੁਹਾਨੇ ਵਰਤਿਆ ਕੋਈ ਡਾਲਡਾ ਜਾਂ ਸਨਫਲਾਵਰ ਰਿਫਾਈਨਡ, ਤੇ ਉਹ ਵੀ ਜਿਹੜਾ ਪਹਿਲਾਂ ਵੀ ਫਰਾਈ ਕਰਿਆ ਹੋਇਆ ਸੀ ਉਹ ਵਰਤ ਲਿਆ, ਫਿਰ ਉਹਦੇ ਤੇ ਤੁਹਾਡੇ 'ਚ ਕੋਈ ਫਰਕ ਨਹੀਂ ਰਿਹਾ। ਜਦੋਂ ਤੇਲ 'ਚ ਕੋਈ ਚੀਜ਼ ਫਰਾਈ ਹੁੰਦੀ ਹੈ, ਤੇਲ ਗਰਮ ਹੋਣ ਤੋਂ ਬਾਅਦ ਰੈਂਸਿਡ ਹੋ ਜਾਂਦਾ, ਜਿਹਨੂੰ ਕਾਰਸੋਜੈਨਿਕ ਕੈਂਸਰ ਪ੍ਰੋਡਿਊਸਿੰਗ ਇਫੈਕਟ ਆ ਜਾਂਦਾ ਉਹਦੇ 'ਚ। ਹੁਣ ਕੰਪਨੀਆਂ ਨੇ ਹਰ ਰੋਜ਼, ਕੁਲਵੰਤ ਜੀ, ਜਿਹੜੀ ਕੰਪਨੀ 500 ਲੀਟਰ ਤੇਲ ਯੂਜ਼ ਕਰ ਰਹੀ ਹੈ, ਉਹ ਤੁਹਾਨੂੰ ਲੱਗਦਾ ਹਰ ਰੋਜ਼ 500 ਲੀਟਰ ਕੱਢ ਕੇ ਨਵਾਂ ਪਾਉਂਦੀ ਹੋਊਗੀ? ਉਹਨਾਂ ਦੀ ਪ੍ਰੋਡਕਸ਼ਨ ਦੇ ਹਿਸਾਬ ਨਾਲ, ਕੋਸਟਿੰਗ ਦੇ ਹਿਸਾਬ ਨਾਲ, ਉਹਨਾਂ ਨੇ ਤਾਂ ਕਹਿਣਾ ਹਾਏ ਰੱਬਾ, ਇੱਕ ਪੈਕਟ ਦੇ 50 ਰੁਪਏ ਦਾ ਪੈਣ ਲੱਗ ਗਿਆ ਉਹਨਾਂ ਨੂੰ। ਤਾਂ ਉਹ ਕੀ ਕਰਦੇ ਨੇ, ਹਰ ਰੋਜ਼ ਕੁਝ ਆਇਲ ਘਟ ਜਾਂਦਾ, ਬਾਕੀ ਪਾ ਲਿੱਤਾ ਜਾਂਦਾ ਨਵਾਂ। ਉਹ ਜਿਹੜਾ ਆਇਲ ਹੈ ਉਹ ਕੰਟੀਨਿਊਸਲੀ ਫਰਾਈ ਕਰ ਰਹੇ ਆ ਤੇ ਉਸ ਆਇਲ ਸੀਡ ਆਇਲਸ ਹੁੰਦੇ ਨੇ। ਕੁਲਵੰਤ ਜੀ, ਹੁਣ ਆਪਾਂ ਚੀਜ਼ਾਂ ਸਾਰੀਆਂ ਜ਼ੀਰੋ ਤੋਂ ਲੈ ਕੇ ਐਂਡ ਤੱਕ ਡਿਸਕਸ ਕਰਾਂਗੇ। ਪਹਿਲੇ ਨੰਬਰ ਤੇ ਆਲੂ। ਆਲੂ ਬਹੁਤ ਹੀ ਸ਼ਾਨਦਾਰ ਚੀਜ਼ ਹੈ, ਖਾਣ ਲਈ ਨਹੀਂ, ਲਾਉਣ ਲਈ। ਆਲੂ ਦੇ ਵਿੱਚ ਪੋਟਾਸ਼ੀਅਮ ਹੈ, ਮਗਰ ਜਦ ਤੱਕ ਆਲੂ ਕੱਚਾ ਉਹ ਅੰਮ੍ਰਿਤ ਹੈ। ਜਦ ਆਲੂ ਪੱਕ ਗਿਆ, ਉਹਦੇ ਚ ਇੱਕ ਸਟਾਰਚ ਹੈ, ਉਹ ਆਲੂ ਨੂੰ ਗਰਮ ਹੋਣ ਦੇ ਸਾਰ ਹੀ ਸਾਰਾ ਗਲੂਕੋਸ ਜਾਂ ਕਾਰਬੋਹਾਈਡਰੇਟ ਵੱਲ ਕਨਵਰਟ ਹੋ ਜਾਂਦਾ ਹੈ। ਉਹ ਤੁਹਾਡੀ ਬਾਡੀ 'ਚ ਜਾ ਕੇ ਚੀਨੀ ਵਾਂਗੂ ਕੰਮ ਕਰਦਾ। ਤਾਂ ਪਹਿਲੀ ਚੀਜ਼ ਆਲੂ ਜਦੋਂ ਵੀ ਕੁੱਕ ਹੋ ਗਿਆ, ਚਾਹੇ ਫਰਾਈ, ਚਾਹੇ ਭੁੰਨਿਆ, ਚਾਹੇ ਸਟੀਮ, ਉਹਦੇ 'ਚ ਸ਼ੂਗਰ ਵਾਲੀ ਪ੍ਰਾਪਰਟੀ ਆ ਜਾਂਦੀ ਹੈ। ਤਾਂ ਹੀ ਆਲੂ ਤੋਂ ਸ਼ਰਾਬ ਬਣਦੀ ਹੈ, ਕਿਉਂਕਿ ਵਰਨਾ ਆਲੂ ਤੋਂ ਸ਼ਰਾਬ ਬਣ ਨਹੀਂ ਸਕਦੀ। ਆਲੂ 'ਚ ਕੀ ਹੈ? ਕਿਸੇ ਤਰੀਕੇ ਦੀ ਚੀਨੀ ਹੈ। ਤਾਂ ਪਹਿਲੀ ਚੀਜ਼ ਤਾਂ ਆਲੂ ਕੁੱਕ ਹੋਣ ਤੋਂ ਬਾਅਦ ਜ਼ਹਿਰੀਲਾ। ਹੁਣ ਦੂਜੀ ਚੀਜ਼, ਆਲੂ ਕਿੱਥੋਂ ਆਇਆ, ਆਲੂ ਕਿਹੋ ਜਿਹਾ ਆਇਆ? ਅਗਰ ਆਲੂ ਹਰਾ ਤਾਂ ਉਹ ਜਮੀ ਜ਼ਹਿਰੀਲਾ ਹੈ। ਦੂਜੀ ਚੀਜ਼, ਹੁਣ ਆਲੂ ਨੂੰ ਕਰਿਆ ਗਿਆ, ਜਿਵੇਂ ਤੁਸੀਂ ਬਹੁਤ ਸੋਹਣੀ ਗੱਲ ਕਹਿਤੀ, ਬਣੇ ਬਣਾਏ ਚਿਪਸ ਨੇ, ਉਹਨਾਂ ਨੂੰ ਫਰਾਈ ਅੱਧਾ ਜਿਹਾ ਕਰਕੇ, ਉਹਨਾਂ ਨੂੰ ਅੱਧਾ ਕੁੱਕ ਕਰਕੇ ਇੱਕ ਉਸ ਚ ਪਾ ਕੇ ਫਰੋਜ਼ਨ ਕਰਤਾ। ਬੜੀ ਬੜੀ ਸੋਹਣੀਆਂ ਕੰਪਨੀਆਂ ਵੇਚ ਰਹੀਆਂ ਨੇ, ਮਾਪੇ ਲਿਆ ਕੇ ਚਾਅ ਨਾਲ, ਕਿਉਂ ਆਪ ਨਾ ਕਰਨਾ ਪੈ ਜੇ, ਫਰੀਜ਼ਰ 'ਚ ਲਾ ਦਿੰਦੇ ਆ। ਉਸ ਚੋਂ ਇੱਕ ਹੱਥੀ ਜੀ ਕੱਢੀ, ਮੁੱਠਾ ਜਿਹਾ ਭਰਿਆ, ਫਰਾਈ ਕਰ ਲਿਆ। ਜਿੰਨਾ ਕੋਈ ਚੀਜ਼ ਪ੍ਰੀ ਕੁਕਡ ਤੇ ਫਰੋਜ਼ਨ ਪਈ ਹੈ, ਉਹਦੀ ਨਿਊਟ੍ਰੀਸ਼ਨ ਓਨੀ ਹੋਰ ਜ਼ੀਰੋ ਹੋ ਗਈ। ਕੁਲਵੰਤ ਜੀ, ਜਿਹੜੀ ਗੱਲ ਜਿੱਥੇ ਆ ਕੇ ਕੰਮ ਖਰਾਬ ਹੋਣਾ ਸ਼ੁਰੂ ਹੁੰਦਾ, ਜਿਹੜੇ ਤੇਲ 'ਚ ਚੀਜ਼ ਤਲੀ ਗਈ, ਦੇਖੋ ਪਹਿਲਾਂ ਤਾਂ ਆਲੂ ਕੁੱਕ ਨਹੀਂ ਕਰਨਾ ਚਾਹੀਦਾ ਸੀ। ਹੁਣ ਜਿਹੜੇ ਤੇਲ 'ਚ ਆਲੂ ਕੁੱਕ ਕਰਿਆ, ਉਹ ਤੇਲ 99% ਸੀਡ ਆਇਲ ਹੈ। ਸੀਡ ਆਇਲ ਇਨਫਲੇਮੇਟਰੀ ਹੈ। ਮਤਲਬ ਕੀ ਹੈ ਕੁਲਵੰਤ ਜੀ? ਇਨਫਲੇਮੇਸ਼ਨ ਦਾ ਮਤਲਬ ਬਾਡੀ 'ਚ ਉਹ ਕੀ ਕਰਦਾ ਹੈ? ਦਰਦ, ਸੋਜਸ, ਰੈਸ਼ ਪ੍ਰੋਡਿਊਸ ਕਰਦਾ ਹੈ, ਜਿਹਦੇ ਕਰਕੇ ਬਾਡੀ 'ਚ ਕੀ ਹੁੰਦਾ, ਫਿਰ ਬਾਡੀ 'ਚ ਇੱਕ ਰਿਐਕਸ਼ਨ ਚੱਲਦਾ ਉਹਨੂੰ ਮਾਰਨ ਲਈ, ਫਿਰ ਆਟੋ ਇਮਿਊਨ ਡਿਸਆਰਡਰ ਤੱਕ ਚਲਾ ਜਾਂਦਾ ਹੈ, ਜਿਸ 'ਚ ਬਾਡੀ ਆਪਣੇ ਆਪ ਨੂੰ ਖਾ ਜਾਂਦੀ ਹੈ।
ਸੋਜ, ਸੋਜ ਵਧਾ।
ਕੁਲਵੰਤ ਜੀ, ਜਿਹੜੇ ਲੋਕ ਆਪਾਂ ਨੂੰ ਫੋਲੋ ਕਰਦੇ ਆ, ਉਹਨਾਂ ਨੂੰ ਹਰ ਵਾਰੀ ਕਹਿਣਾ ਹੁੰਦਾ, ਕਾਰਬੋਹਾਈਡਰੇਟ ਨੂੰ ਫੈਟ ਨਾਲ ਕਦੇ ਵੀ ਕੁੱਕ ਨਹੀਂ ਕਰਨਾ। ਕੀ ਬਣਦਾ ਹੈ? AGE, advanced glycated end product. ਇੱਕ ਐਸੀ ਚੀਜ਼ ਹੈ, ਵਿਪਰੀਤ ਆਹਾਰਾਂ ਦਾ ਟੌਪ ਹੈ, ਸਭ ਤੋਂ ਗੰਦੀ ਚੀਜ਼। ਇਹਨੂੰ ਖਾਣ ਲਈ ਆਪਣੀ ਬਾਡੀ 'ਚ ਕੋਈ ਅੰਗ ਨਹੀਂ ਲੱਗਿਆ ਹੋਇਆ। AGE ਇੱਕ ਤਰ੍ਹਾਂ ਦੀ ਗਰੀਸ ਲਾ ਲਓ ਇਹੀ ਜਿਹੀ ਜਿਹੜੀ ਜਾ ਕੇ ਜੰਮ ਜਾਂਦੀ ਹੈ ਤੇ ਇਹਨੂੰ ਬਾਡੀ ਖਾ ਨਹੀਂ ਸਕਦੀ ਅਨਲੈਸ ਤੁਸੀਂ 3 ਤੋਂ 7 ਦਿਨ ਦਾ ਵਰਤ ਰੱਖਣਾ ਸਿੱਖ ਲਓ। ਕੁਲਵੰਤ ਜੀ ਦਾ ਪਹਿਲਾ ਨੁਕਸਾਨ ਏਜਿੰਗ, ਤੁਹਾਡੀ ਸਕਿਨ, ਤੁਹਾਡੀ ਏਜਿੰਗ ਗਈ। ਤੁਸੀਂ ਹੋ 50 ਸਾਲ ਦੇ, ਲੱਗੋਗੇ 75 ਦੇ। ਦੂਜੀ ਚੀਜ਼, ਤੁਹਾਡੀ ਡੀਟੌਕਸੀਫਿਕੇਸ਼ਨ ਹੋਣੀ ਬੰਦ ਹੋ ਗਈ, ਮਤਲਬ ਲਿਵਰ ਦੇ ਉੱਪਰ ਬਹੁਤ ਬੁਰਾ ਪ੍ਰਭਾਵ, ਅੱਖਾਂ ਦਾ, ਲਿਵਰ ਦਾ, ਸਪੈਸ਼ਲੀ ਪੈਨਕ੍ਰੀਆ ਚ ਨੁਕਸਾਨ ਤੇ ਜੀਆਈ, ਕਿਉਂਕਿ ਉਹਨੂੰ ਪਚਾਣ ਚ ਉਹ ਪਚਦੀ ਨਹੀਂ ਚੀਜ਼, ਉਹ ਜਾ ਕੇ ਜੰਮ ਜਾਂਦੀ ਹੈ। ਉਹ ਤੁਹਾਡੀ ਬਾਡੀ ਦੇ, ਜਿਵੇਂ ਆਪਾਂ ਕਹਾਂਗੇ, ਡੀਟੌਕਸ ਦੇ ਅੰਗਾਂ ਦੇ ਉੱਪਰ ਓਵਰਲੋਡ ਹੈ। ਉਹ ਕੋਸ਼ਿਸ਼ ਕਰਦੇ ਨੇ, ਕੁਝ ਨਹੀਂ ਹੋ ਰਿਹਾ। ਕਿਉਂ? ਆਪਾਂ ਨੇ ਆਲੂ ਜਿਹਦੇ ਵਿੱਚ ਸਟਾਰਚ ਹੈ, ਉਹਦੇ ਨਾਲ ਕਿਹਦੇ ਨਾਲ ਫਰਾਈ ਕਰਤਾ ਉਹਨੂੰ? ਆਇਲ ਗੰਦੇ ਨਾਲ। ਤਾਂ ਪਹਿਲੀ ਚੀਜ਼। ਹੁਣ ਕੁਲਵੰਤ ਜੀ, ਅਗਰ ਤਾਂ ਤੁਸੀਂ ਘਰ ਬਣਾਏ ਹੋ, ਤੁਸੀਂ ਪਾਉਂਦੇ ਹੋ ਕੱਲਾ ਸੇਂਧਾ ਨਮਕ, ਮਗਰ ਜਦ ਆਪਾਂ ਕੰਪਨੀ ਬਾਹਰੋਂ ਖਾਣੇ ਨਾ, ਬਾਹਰ ਵਾਲੇ ਨਾ ਬਹੁਤ ਖਰਾਬ ਨੇ। ਉਹ ਉੱਪਰ ਕੀ ਕਰਦੇ ਨੇ? ਉਹ ਉੱਪਰ ਪਾ ਨੇ ਹਲਕਾ ਜਿਹਾ ਅਜੀਨੋਮੋਟੋ। ਉਹ ਕੀ ਕਰਦਾ? ਅਜੀਨੋਮੋਟੋ ਦੀ ਕਹਾਣੀ ਸੁਣੋ। ਆਪਣੇ ਟੰਗ ਦੇ ਉੱਪਰ ਪੋਰਸ ਨੇ, ਟੇਸਟ ਬਡਸ ਕਹਿੰਦੇ ਉਹਨੂੰ। ਅਜੀਨੋਮੋਟੋ ਉਹਨੂੰ 3 ਗੁਣਾ ਖੋਲ ਦਿੰਦਾ ਹੈ। ਆਪਾਂ ਲੱਗਦਾ ਹਾਏ ਰੱਬਾ ਯਾਰ, ਪੈਕਟ ਵਾਲੇ ਚਿਪਸ ਦਾ ਤਾਂ ਸਵਾਦ ਹੀ ਹੋਰ ਹੈ। ਕਿਉਂ ਸਵਾਦ ਹੀ ਹੋਰ ਹੈ? ਉਹ ਜੀਭ ਦੇ ਪੋਰਸ ਨੂੰ 3 ਟਾਈਮਸ ਖੋਲ ਦਿੰਦਾ ਹੈ। ਅਜੀਨੋਮੋਟੋ ਦੁਨੀਆ ਦਾ ਸਭ ਤੋਂ ਜ਼ਿਆਦਾ ਹਾਈ ਇਨਸੂਲਿਨ ਪ੍ਰੋਡਿਊਸਿੰਗ ਫੂਡਾਂ ਚੋਂ ਨੰਬਰ 3 ਜਾਂ 2 ਤੇ ਹੈ। ਇੰਨੀ ਇਨਸੂਲਿਨ ਪ੍ਰੋਡਿਊਸ ਕਰਾਉਂਦਾ ਪਰ ਗ੍ਰਾਮ ਦੇ ਹਿਸਾਬ ਨਾਲ। ਤਾਂ ਉਹ ਡਾਇਬੀਟੀਜ਼ ਦਾ, ਉਹ ਲਿਵਰ ਨੂੰ ਫੈਟੀ ਕਰਨ ਦਾ, ਉਹ ਜੀਆਈ ਟਰੈਕ ਦੀ ਪ੍ਰੋਬਲਮਾਂ ਦਾ ਗੁਰੂ ਹੈ। ਤਾਂ ਅਗਰ ਤਾਂ ਘਰ ਬਣਾਇਆ ਤਾਂ ਬੰਦਾ ਨੂਣ ਪਾਉਂਦਾ ਹੈ, ਲੂਣ ਪਾ ਕੇ ਖਤਮ ਕਰ ਦਿੰਦਾ। ਜਦ ਬਾਹਰੋਂ ਆਉਂਦੇ ਆ ਜਾਂ ਪੈਕੇਟ ਚ ਆਉਂਦੇ ਆ, ਉਹ ਆਲੂ ਗੰਦੇ ਤੇਲ ਚ ਫਰਾਈ ਹੋ ਕੇ ਉਹਦੇ ਉੱਪਰ ਲੂਣ ਪਿਆ ਹੁੰਦਾ ਅਜੀਨੋਮੋਟੋ, ਨਾਲ ਉਹਦੇ ਉੱਪਰ ਪਿਆ ਹੁੰਦਾ ਰਿਫਾਈਨਡ ਸਾਲਟ। ਹੁਣ ਕੰਪਨੀ ਇਕੱਲਾ ਹੀ ਨਹੀਂ ਪਾਉਂਦੇ, ਉਹਨਾਂ ਨੇ ਪੈਕੇਟ 'ਚ ਬੰਦ ਕਰਨਾ, ਉਹ ਨਾਲ ਪ੍ਰੀਜ਼ਰਵੇਟਿਵ ਵੀ ਪਾ ਕੇ ਭੇਜਦੇ। ਕੁਲਵੰਤ ਜੀ, ਤੁਸੀਂ ਫਰਾਈ ਕਰਕੇ ਦੇਖਿਓ ਚਿਪਸ, ਤੁਹਾਡੇ 1 ਜਾਂ 2 ਦਿਨ ਬਾਅਦ ਖਰਾਬ ਹੋ ਜਾਣਗੇ। ਉਹ ਪੈਕੇਟ 6 ਮਹੀਨੇ, 8 ਮਹੀਨੇ, 1 ਸਾਲ, 1.5 ਸਾਲ ਖਰਾਬ ਨਹੀਂ ਹੁੰਦਾ। ਹੁਣ ਆ ਗਿਆ ਪ੍ਰੀਜ਼ਰਵੇਟਿਵ। ਜੇ ਘਰ ਬਣਾਇਆ ਤਾਂ ਪ੍ਰੀਜ਼ਰਵੇਟਿਵ ਨਹੀਂ ਹੈ, ਜੇ ਬਾਹਰੋਂ ਲਿਆ ਤਾਂ ਉਸ 'ਚ ਪ੍ਰੀਜ਼ਰਵੇਟਿਵ ਤੇ ਹੈ। ਉਹ ਪ੍ਰੀਜ਼ਰਵੇਟਿਵ ਦਾ ਨੁਕਸਾਨ ਕੁਲਵੰਤ ਜੀ ਸਿੱਧਾ ਹੀ ਆਂਤੜਾਂ ਗਈਆਂ, ਤੁਹਾਨੂੰ ਲੀਕੀ ਗੱਟ, IBS, constipation ਜਾਂ ਮਰੋੜਿਆਂ ਦੀ ਪ੍ਰੋਬਲਮ ਤੇ ਨਾਲ ਹੀ ਫੈਟੀ ਲਿਵਰ ਹੋਏਗਾ। ਕਿਉਂ? ਉਹਨੂੰ ਜਾਨ ਲਾਣੀ ਪੈਂਦੀ ਹੈ ਲਿਵਰ ਨੂੰ ਇਹੋ ਜਿਹੇ ਖਾਣੇ ਨੂੰ ਪਚਾਉਣ ਲਈ। ਕੁਲਵੰਤ ਜੀ, ਇਹ ਡੇਂਜਰਸ। ਦੇਖੋ ਹੁਣ ਸੋਨੇ ਤੇ ਸੁਹਾਗਾ ਕਿਵੇਂ ਹੋਊਗਾ? ਇਹ ਆਪਾਂ ਖਾਂਦੇ ਕਿਹਦੇ ਨਾਲ ਚਿਪਸ, ਤੁਹਾਨੂੰ ਪਤਾ ਜਿਹੜੇ ਆਨੇ ਫਰਾਈ ਕਰੇ ਹੋਏ, ਇਹਨੂੰ ਆਪਾਂ ਖਾਂਦੇ ਹਾਂ ਜਿਹੜੀ ਬੱਚਿਆਂ ਦੀ, ਅੱਜ ਕੱਲ ਬੱਚਿਆਂ ਤੇ ਰੋਟੀ ਨਹੀਂ ਉਤਰਦੀ ਉਹ ਤੋਂ ਬਿਨਾਂ। ਮੇਰੇ ਆਪਣੇ ਰਿਸ਼ਤੇਦਾਰਾਂ ਦੇ ਬੱਚੇ ਬਹੁਤ ਕਲੋਜ਼, ਮੇਰੇ ਬੱਚਿਆਂ ਨੇ ਜ਼ਿੰਦਗੀ 'ਚ ਇੱਕ ਵਾਰ ਨਹੀਂ ਖਾਈ ਉਹ ਚੀਜ਼, ਉਹਦਾ ਨਾਮ ਹੈ ਟੋਮੈਟੋ ਸੌਸ। ਆਪਾਂ ਡਬੋ ਡਬੋ ਕੇ ਨਾ, ਹਾ ਹਾ, ਨਾਲੇ ਕਿੰਨੀ ਕਿ ਛੋਟੀ ਕਟੋਰੀ ਮਿਲਦੀ ਬਾਹਰ ਮੈਕਡੋਨਲਡਸ ਦੀ, ਉਹਦੇ 'ਚ ਉਹ ਡਬੋ ਡਬੋ ਕੇ ਖਾਂਦੇ ਆ। ਕੁਲਵੰਤ ਜੀ, ਟਮਾਟਰ ਮਾੜੀ ਚੀਜ਼ ਨਹੀਂ ਹੈ, ਮਗਰ ਜਦ ਟਮਾਟਰ ਨੂੰ ਗਰਮ ਕਰਕੇ ਪੈਸਚਰਾਈਜ਼ ਕਰਤਾ ਤਾਂ ਉਹਦੇ ਜਿਹੜੀ ਫਰਕਟੋਜ਼ ਸੀ ਉਹ ਗਲੂਕੋਜ਼ 'ਚ ਕਨਵਰਟ ਕਰਤੀ। ਜੇ ਤੁਹਾਨੂੰ, ਮੈਨੂੰ ਪਤਾ ਕੁਲਵੰਤ ਜੀ, ਤੁਸੀਂ ਪੱਕਾ ਪਤਾ ਤੁਹਾਨੂੰ, ਜਦ ਟਮਾਟਰ ਦੀ ਸੌਸ ਬਣਦੀ ਹੈ ਨਾ, ਉਹ ਸਭ ਤੋਂ ਖਰਾਬ ਗਲਿਆ ਟਮਾਟਰ ਲਿਆ ਜਾਂਦਾ, ਕਿਉਂਕਿ ਉਹ ਟਮਾਟਰ ਕੋਈ ਨਹੀਂ ਖਰੀਦਦਾ ਤੇ ਕੰਪਨੀ ਕਹਿੰਦੀ ਆਪਾਂ ਤਾਂ ਟਮਾਟਰ ਹੀ ਚਾਹੀਦਾ ਸੀ।
ਗਲੇ ਹੋਏ ਦਾ ਮਤਲਬ ਉਸ ਸਪੋਰਸ ਆ ਜਾਂਦੇ ਆ ਕੋਈ ਬੈਕਟੀਰੀਆ ਦੇ, ਜਿਹਨੂੰ ਮੋਲਡ ਕਹਿੰਦੇ ਆ, ਕਾਈ ਕਹਿੰਦੇ ਆ, ਜਿਹੜਾ ਕਿ ਕੈਂਸਰ ਹੈ। ਉਹ ਪਤਾ ਕਿਵੇਂ ਜਸਟੀਫਾਈ ਕਰਦੇ ਇਸ ਨੂੰ ਕਿ ਅਸੀਂ ਤਾਂ ਸਟਰਲਾਈਜ਼ ਕਰਤਾ। ਹਾਏ ਰੱਬਾ, ਸਟਰਲਾਈਜ਼ ਦਾ ਮਤਲਬ ਕੁਲਵੰਤ ਜੀ ਸਾਰਾ ਬੈਕਟੀਰੀਆ ਮਾਰਤਾ, ਉਸ ਚੰਗੀ ਚੀਜ਼ ਕੀ ਰਹਿ ਗਈ? ਸਟਰਲਾਈਜ਼ ਦਾ ਮਤਲਬ ਇਹ ਹੁੰਦਾ ਨਾ ਕੋਈ ਚੀਜ਼ ਨੂੰ ਜਿਵੇਂ ਆਪਾਂ ਲਾ ਕੇ ਹੈਨਾ ਉਹਨੂੰ ਗਰਮ ਕਰਕੇ ਪੈਸਚਰਾਈਜ਼ ਕਰਕੇ ਉਹਨੂੰ ਸਾਰਾ ਬੈਕਟੀਰੀਆ ਮਾਰਤਾ। ਫਿਰ ਕੁਲਵੰਤ ਜੀ ਉਸ ਚ ਪਾਉਂਦੇ ਇੱਕ ਪ੍ਰੀਜ਼ਰਵੇਟਿਵ ਤੇ ਚੀਨੀ, ਕਿਉਂਕਿ ਉਹ ਸਵਾਦ ਵੀ ਹੋਣੀ ਚਾਹੀਦੀ ਹੈ। ਤੁਸੀਂ ਘਰੇ ਟੋਮੈਟੋ ਸੌਸ ਬਣਾ ਕੇ ਦਿਖਾ ਦਿਓ ਮੈਨੂੰ, ਚੰਗੇ ਟਮਾਟਰ ਲੈ ਕੇ ਨਾਲ ਵਾਲੀ ਰੇਹੜੀ ਤੋਂ, ਅਗਰ ਤੁਸੀਂ ਉਹਦੇ ਨੇੜੇ ਵੀ ਲੰਘ ਜਾਓ ਤਾਂ ਕਹੋਗੇ ਯਾਰ ਉਹ ਗੱਲ ਨਹੀਂ ਬਣੀ। ਇਸ 'ਚ ਪਾਇਆ ਜਾਂਦਾ ਆਰਟੀਫਿਸ਼ੀਅਲ ਟੇਸਟ ਐਨਹੈਂਸਰ, ਕਿਉਂਕਿ ਇਹਦੇ ਜਿਹੜੀ ਮਰਜ਼ੀ ਰੋਟੀ ਡੁਬੋ ਕੇ ਖਾ ਲਓ, ਚੌਲਾਂ 'ਚ ਪਾ ਲਓ। ਉਹ ਮੈਨੂੰ ਯਾਦ ਹੈ ਮੇਰੇ ਘਰ ਦੇ ਨਾਲ ਇੱਕ ਮੇਰੇ ਦੋਸਤ ਦਾ ਉਹ ਸੀ ਟੱਬਰ, ਉਹ ਭੁਜੀਆ ਦੇ ਵਿੱਚ ਟੋਮੈਟੋ ਸੌਸ ਪਾ ਕੇ ਖਾਂਦੇ ਸੀ। ਤੁਸੀਂ ਦੇਖੋ ਕਿ ਬੱਚਿਆਂ ਨੂੰ ਅੱਜ ਕੱਲ੍ਹ ਸੱਚੀ ਗੱਲ ਹੈ, ਸ਼ਾਇਦ ਤੁਹਾਨੂੰ ਘੱਟ ਮੈਨੂੰ ਘੱਟ ਇਹੋ ਜਿਹੇ ਬੱਚੇ ਜਾਣਦੇ ਹੋਣ, ਮਗਰ ਮੈਂ ਦੇਖੇ ਨੇ ਕਿ ਉਹਨਾਂ ਦੀ ਰੋਟੀ ਨਹੀਂ ਉਤਰਦੀ, ਹਰ ਇੱਕ ਚੀਜ਼ ਤੇ ਨਾ ਟੋਮੈਟੋ ਸੌਸ, ਪਰੌਂਠੇ ਤੇ ਟੋਮੈਟੋ ਸੌਸ। ਮੈਂ ਕਿਹਾ ਮੱਖਣ ਸੁਣਿਆ ਸੀ, ਮਲਾਈ ਦਹੀਂ ਸੁਣਿਆ ਸੀ, ਪਰੌਂਠੇ ਤੇ ਟੋਮੈਟੋ ਸੌਸ, ਕਿਹੜਾ ਕੰਬੀਨੇਸ਼ਨ ਹੈ? ਟੋਮੈਟੋ ਸੌਸ ਇੱਕ ਟੇਸਟ ਐਨਹੈਂਸਰ ਹੈ। ਉਹ ਗੰਦੀ ਤੋਂ ਗੰਦੀ ਚੀਜ਼ ਜਿਹੜੀ ਬੰਦੇ ਨੂੰ ਗੰਦੀ ਲੱਗਦੀ ਹੈ, ਉਹਦਾ ਟੇਸਟ ਐ ਬਣਾ ਦਿੰਦਾ ਹੈ। ਜਿਵੇਂ ਮਸਾਲਾ ਨਹੀਂ ਆਉਂਦਾ ਹੁੰਦਾ ਕੁਛ ਚ, ਨੂਡਲਸ ਚ, ਕਿ ਜਿਹੜੀ ਮਰਜ਼ੀ ਚੀਜ਼ ਚ ਪਾ ਦਿਓ, ਆਹ ਉਹ ਕੀ ਹੈ? ਉਹਦੇ ਵਿੱਚ ਆਰਟੀਫਿਸ਼ੀਅਲ ਟੇਸਟ ਐਨਹੈਂਸਰ, ਜਿਹਨੂੰ ਮੋਡੀਫਾਈਡ ਫੂਡ ਸਟਾਰਚ, ਅਜੀਨੋਮੋਟੋ ਦੇ ਤੁਸੀਂ ਸਰਚ ਕਰਿਓ ਗੂਗਲ ਤੇ ਜਾ ਕੇ different names for Ajinomoto MSG, 25 ਤੋਂ 30 ਤਰੀਕੇ ਦੇ ਡਿਫਰੈਂਟ ਤਰੀਕੇ ਨਾਲ ਲਿਖਿਆ ਜਾਂਦਾ ਹੈ। ਹੁਣ ਕੁਲਵੰਤ ਜੀ ਕੰਬੀਨੇਸ਼ਨ ਹੈ ਜਾ ਗਿਆ ਕਿ ਆਪਾਂ ਨੇ ਇੱਕ ਟੋਮੈਟੋ ਸੌਸ ਦੇ ਵਿੱਚ ਡਬੋਇਆ ਚਿਪਸ, ਜਿਹੜਾ ਚਿਪਸ ਆਲੂ ਤੇ ਫੈਟ ਦੀ ਕੰਬੀਨੇਸ਼ਨ ਹੈ, ਉੱਪਰ ਦੀ ਗਲੂਕੋਜ਼ ਜਿਹੜੀ ਗਰਮ ਕਰੀ ਹੋਈ ਹੈ ਟੋਮੈਟੋ ਸੌਸ, ਉਸ ਦੇ ਵਿੱਚ ਫਿਰ ਅਜੀਨੋਮੋਟੋ ਜਿਹੜਾ ਕਿ ਚੀਨੀ ਹੈ ਉਹ ਬਾਈਂਡ ਕਰਤੇ। ਤਾਂ ਇਹੀ ਜਿਹੀ ਚੀਜ਼ਾਂ ਕਰਤੀਆਂ। ਤੁਹਾਨੂੰ ਪਤਾ ਜਦ ਵੀ ਸ਼ੂਗਰ ਨੂੰ ਗਰਮ ਕਰਿਆ ਜਾਂਦਾ ਕੈਰਮਲਾਈਜ਼ ਹੋ ਜਾਂਦੀ ਹੈ। ਕੈਰਮਲਾਈਜ਼ਡ ਕਹਿੰਦੇ ਨਾ, ਕੈਰਮਲਾਈਜ਼ੇਸ਼ਨ ਆਪਣੀ ਬਾਡੀ ਲਈ ਚੰਗੀ ਨਹੀਂ, ਟੇਸਟ ਕਰਨ ਨੂੰ ਤਾਂ ਸਵਾਦ ਲੱਗਦੀ ਹੈ। ਜਿਹੜੇ ਕੋਲਡ ਡਰਿੰਕਸ ਹੈ ਨਾ, ਕੋਲਾਜ਼ ਹੈ, ਜਿੰਨੇ ਵੀ ਕੋਲਾਜ਼ ਹੈ, ਉਹ ਕਾਲੇ ਕਿਉਂ ਹੁੰਦੇ ਆ? ਕੈਰਮਲਾਈਜ਼ ਚੀਨੀ ਕਰਕੇ, ਉਹ ਬਾਡੀ ਹਜਮ ਨਹੀਂ ਕਰ ਪਾਉਂਦੀ। ਸੇਮ ਚੀਜ਼ ਹੁਣ ਜਦ ਤੁਸੀਂ ਚੀਨੀ ਪਾ ਕੇ ਟੋਮੈਟੋ ਸੌਸ ਨੂੰ ਗਰਮ ਕਰਿਆ, ਉਹਨੂੰ ਕਰਤਾ ਸਟਰਲਾਈਜ਼, ਉਹਦੇ ਚ ਪਾਤੇ। ਦੇਖੋ ਤੁਸੀਂ ਕੁਲਵੰਤ ਜੀ, ਹਾਸੇ ਵਾਲੀ ਗੱਲ ਹੈ, ਟੋਮੈਟੋ ਸੌਸ ਦੀ ਬੋਤਲ ਲਿਆ ਕੇ ਨਾ ਖੋਲ ਕੇ ਆਪਣੇ ਫਰਿੱਜ 'ਚ ਰੱਖ ਲਈਓ, 5 ਸਾਲ ਬਾਅਦ ਦੇਖ ਲਿਓ, ਉਹਨੂੰ ਕੁਝ ਨਹੀਂ ਹੋਇਆ ਹੁੰਦਾ, ਖਰਾਬ ਨਹੀਂ ਹੁੰਦੀ। ਬੰਦੇ ਕਹਿੰਦੇ ਵਾਹ ਜੀ ਵਾਹ ਕਿਆ ਸੋਹਣੀ ਚੀਜ਼ ਹੈ। ਮੈਂ ਕਿਹਾ ਮਹਾਰਾਜ ਅਗਰ ਇਹ 2 ਦਿਨ ਬਾਅਦ ਖਰਾਬ ਹੋ ਜਾਂਦੀ ਤਾਂ ਉਨੀ ਵਧੀਆ ਚੀਜ਼ ਸੀ। ਮੈਂ ਤਾਂ ਲੋਕਾਂ ਨੂੰ ਕਹਿਣਾ ਤੁਸੀਂ ਲੈ ਆਇਓ ਤੋਰੀ ਖਰੀਦ ਕੇ, ਭਿੰਡੀ, ਖੀਰਾ, ਮੂਲੀ, ਉਹਨੂੰ ਫਰਿੱਜ ਤੋਂ ਬਾਹਰ ਰੱਖ ਦਿਓ, ਅਗਲੇ ਦਿਨ ਦੇਖਿਓ 50 ਪੈਸੇ ਗਈ, ਅਗਲੇ ਦਿਨ ਦੇਖਿਓ 75 ਪੈਸੇ ਗਈ, ਅਗਲੇ ਦਿਨ ਦੇਖਿਓ ਡਸਟਬਿਨ 'ਚ ਵੀ ਗਿਰਨ ਤੋਂ ਵੀ ਡਰਦਾ ਬੰਦਾ, ਯਾਰ ਉਹ ਕਿੱਥੇ ਲੁਕੋਈਏ। ਕਿਉਂ? ਉਹ ਆਰਗੈਨਿਕ ਚੀਜ਼ ਹੈ, ਲਾਈਫ ਹੈ ਉਸ 'ਚ, ਲਾਈਫ ਜਿਹੜੀ ਚੀਜ਼ ਹੈ ਲਾਈਫ, ਉਹ ਬਹੁਤ ਜ਼ਰੂਰੀ ਹੈ। ਤਾਂ ਆਪਾਂ ਨੇ ਕੋਸ਼ਿਸ਼ ਕਰਨੀ ਹੈ ਉਹ ਚੀਜ਼ ਨਾ ਪਾਈਏ, ਉਹ ਕੰਬੀਨੇਸ਼ਨਸ ਨਾ ਪਾਈਏ ਜਿਹੜੇ ਅੰਦਰ ਜਾ ਕੇ ਨੁਕਸਾਨ ਕਰਨ। ਤਾਂ ਦੁਨੀਆ ਦਾ ਸਭ ਤੋਂ ਡੇਂਜਰਸ ਕੰਬੀਨੇਸ਼ਨ, ਦੁਨੀਆ ਦਾ ਸਭ ਤੋਂ ਡੇਂਜਰਸ ਫੂਡ ਹੈ ਟੋਮੈਟੋ ਸੌਸ ਦੇ ਨਾਲ ਡਬੋ ਡਬੋ ਕੇ ਫਰੈਂਚ ਫਰਾਈਜ਼, ਫਿੰਗਰ ਚਿਪਸ ਜਿਹਨੂੰ ਕਹਿੰਦੇ ਆ, ਫਿੰਗਰ ਫਰਾਈਜ਼ ਕਹਿੰਦੇ ਆ, ਫਰੈਂਚ ਫਰਾਈਜ਼ ਕਹਿ ਦਿੰਦੇ ਆ, ਆਲੂ ਦੇ ਚਿਪਸ। ਇਹ ਦੁਨੀਆ ਦੀ ਸਭ ਤੋਂ ਡੇਂਜਰਸ ਫੂਡ ਹੈ ਤੇ ਇਹ ਅੱਜ ਕੱਲ੍ਹ ਦੇ ਮਾਪੇ ਬੱਚਿਆਂ ਨੂੰ ਚਾਅ ਨਾਲ ਖਰੀਦ ਕੇ ਦਿੰਦੇ ਆ। ਸਾਡਾ ਮੁੰਡਾ ਤਾਂ ਕੁਝ ਨਹੀਂ ਖਾਂਦਾ। ਮੇਰਾ ਤਾਂ ਆਪਣੇ ਦੋਸਤ ਨਾਲ ਹੀ ਡਿਨਰ ਕਰਿਆ ਮੈंने ਥੋੜੀ ਦੇਰ ਪਹਿਲਾਂ। ਸਭ ਤੋਂ ਪਹਿਲੀ ਚੀਜ਼ ਕੀ ਆਰਡਰ ਕਰੀ ਉਹਨਾਂ ਨੇ ਕਿ ਉਹਦੀ ਬੇਬੇ ਦਾ ਕੀ ਕਹਿਣਾ, ਇਹ ਤਾਂ ਹੋਰ ਕੁਝ ਖਾਂਦਾ ਹੀ ਨਹੀਂ। ਇਹ ਤਾਂ ਬਹੁਤ ਵੱਡੀ ਗੱਲ ਹੈ, ਬੜੇ ਤੁਹਾਡੇ ਤਮਗੇ ਲੱਗੇ ਚਾਰ ਉਰੇ ਕਿ ਤੁਸੀਂ ਉਹਨੂੰ ਖਾਣ ਦੀ ਆਦਤ ਇਹ ਪਾਈ ਹੈ, ਹੋਰ ਕੁਝ ਖਾਂਦਾ ਹੀ ਨਹੀਂ। ਤਾਂ ਦੇਖੋ ਕੁਲਵੰਤ ਜੀ, ਗੱਲ ਹੈ ਉਹਨਾਂ ਕਹਿੰਦੇ ਕਿ ਹਾਈਂਡਸਾਈਟ ਹੁੰਦਾ, ਹਾਈਂਡਸਾਈਟ ਹੁੰਦਾ ਪਛਤਾਣਾ ਬਾਅਦ ਚੋਂ, ਜਾਂ ਬਾਅਦ ਚੋਂ ਕਹਿੰਦੇ ਹਾਏ। ਉਹ ਨਾ ਇੱਕ ਬੰਦਾ ਨਾ ਕਹਿੰਦੇ ਰਾਤ ਨੂੰ ਗੱਡੀ ਠੁੱਕੀ, ਉਹਦੀ ਪੇੜ 'ਚ ਗੱਡੀ ਮਾਰੀ। ਅਗਲੇ ਦਿਨ ਇੱਕ ਬੰਦਾ ਕਹਿੰਦਾ ਲੈ ਤੈਨੂੰ ਰਾਤ ਨੂੰ ਪੇੜ ਨਹੀਂ ਦਿਖਿਆ। ਕਹਿੰਦਾ ਯਾਰ ਆਹ ਕਹੀ ਜੀ ਗੱਲ ਹੈ, ਹਾਈਂਡਸਾਈਟ ਦੀ ਗੱਲ ਹੈ। ਮਗਰ ਹਾਈਂਡਸਾਈਟ ਨਾ ਬੁਰੀ ਲੱਗਦੀ ਹੁੰਦੀ ਹੈ ਕਿ ਹਾਏ ਉਸ ਟਾਈਮ ਪਤਾ ਹੁੰਦਾ। ਤਾਂ ਮੇਰਾ ਇੱਕ ਗੋਲ ਹੈ, ਜੇ 10 ਬੰਦੇ ਵੀ ਇਹ ਗੱਲ ਸਮਝ ਕੇ 50 ਪੈਸੇ ਘੱਟ ਚਿਪਸ ਖਾਣ ਲੱਗ ਜਾਂਦੇ ਆਪਣੇ ਆਪ ਨੂੰ, ਆਪਣੇ ਬੱਚਿਆਂ ਨੂੰ, ਆਪਣੀ ਬੀਵੀ ਨੂੰ, ਤਾਂ ਮੈਂ ਸੋਚੂੰਗਾ ਮੇਰਾ ਜੀਵਨ ਸਫਲ ਹੈ ਜੀ। ਕੁਲਵੰਤ ਜੀ ਸਿੱਧੀ ਗੱਲ ਹੈ, ਐ ਨਹੀਂ ਹੈ ਮੈਂ ਸਾਲ 'ਚ ਮੇਰੇ ਬੱਚੇ ਨੂੰ ਕਈ ਵਾਰੀ ਚਿਪਸ ਖਵਾ ਦਿੰਦਾ ਕਿਉਂਕਿ ਮੇਰਾ ਬੱਚਾ ਬੱਚਾ ਹੈ, ਮਗਰ ਉਹਦੀ ਰੇਸ਼ੀਓ ਸਾਲ 'ਚ 4 ਜਾਂ 5 ਵਾਰੀ ਹੋਊਗੀ ਤੇ ਉਸ 'ਚੋਂ 2 ਕੁ ਵਾਰੀ ਮੈਂ ਵੀ 2 ਚਿਪਸ ਚੋਰੀ ਕਰਦਾ, ਝੂਠ ਨਹੀਂ ਬੋਲਦਾ, ਮਗਰ ਮੈਂ ਸਾਲ 'ਚ ਟੋਟਲ 6 ਜਾਂ 8 ਫਰਾਈਜ਼ ਖਾਈਆਂ ਹੋਣਗੀਆਂ। ਇਹੋ ਜਿਹੇ ਬੰਦੇ ਨੇ ਜਿਹੜੇ ਦਿਨ 'ਚ 2 ਵਾਰੀ ਫਰਾਈਜ਼ ਖਾਂਦੇ ਨੇ। ਤਾਂ ਆਪਣਾ ਗੋਲ ਤੁਹਾਡੇ ਨਾਲ ਮਿਲ ਕੇ ਇੱਕ ਛੋਟਾ ਜਿਹਾ ਗੋਲ ਹੈ ਕਿ ਕਿਸੇ ਦੇ ਖਾਨੇ ਥੋੜੀ ਜਿਹੀ ਗੱਲ ਪੈ ਜੇ, 20 25 ਪੈਸੇ, 10 ਪੈਸੇ, 40 ਪੈਸੇ, ਜੇ 100 ਪੈਸੇ, ਰੱਬ ਸੁੱਖ ਰੱਖੇ। ਤਾਂ ਆਪਾਂ ਇਹੋ ਜਿਹੀ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ ਆਪਾਂ ਨੂੰ, ਜਿਹੜੀ ਬਾਅਦ ਚੋਂ ਹਾਈਂਡਸਾਈਟ ਚ ਆਪਾਂ ਕਹੀਏ ਯਾਰ ਜੇ ਪਹਿਲਾਂ ਕਿਸੇ ਨੇ ਦੱਸਿਆ ਹੁੰਦਾ ਬਚ ਗਏ ਹੁੰਦੇ। ਸੱਚੀ ਗੱਲ ਹੈ। ਤਾਂ ਜਿੱਦਣ ਜਾਗੇ ਉਦਣ ਸਵੇਰਾ, ਛੋਟੀ ਜਿਹੀ ਮੁਹਿੰਮ ਹੈ ਕਿ ਲੋਕਾਂ ਤੱਕ ਚੰਗੀ ਇਨਫੋਰਮੇਸ਼ਨ ਪਹੁੰਚੇ, ਲੋਕੀ ਗਲਤੀ ਨਾ ਕਰਨ, ਆਪਣੇ ਵੈਲਿਊਬਲ ਕਮਾਈ ਹੋਈ ਪੈਸੇ, ਮਿਹਨਤ ਦੇ ਕਮਾਏ ਹੋਏ ਪੈਸੇ, ਪਹਿਲਾਂ ਪੈਸੇ ਖਰਚ ਕੇ ਆਪਾਂ ਚੀਜ਼ ਗਲਤ ਖਾਈਏ, ਫਿਰ ਆਪਾਂ ਦਵਾਈ ਆਪਰੇਸ਼ਨ ਤੇ ਖਰਚੀਏ, ਨਹੀਂ ਅੱਛਾ ਆਈਡੀਆ ਨਹੀਂ। ਆਪਾਂ ਤੰਦਰੁਸਤ ਖਾਈਏ, ਸਾਫ਼ ਖਾਈਏ, ਘਰੋਂ ਖਾਈਏ ਜੀ।
ਰਵਿੰਦਰ ਜੀ, ਤੁਸੀਂ ਆਲੂ ਦੀ ਬਹੁਤ ਬਦਨਾਮੀ ਕਰਤੀ ਤੇ ਮੈਨੂੰ ਲੱਗਦਾ ਵੀ ਆਲੂ ਬਾਰੇ ਜਿਹੜੇ ਲੋਕੀ ਹੁਣ ਬਹੁਤ ਡਰ ਗਏ ਹੋਣੇ। ਪਰ ਮੈਂ ਇਹ ਸਮਝਦਾ ਕਿ ਜਿੱਦਾਂ ਤੁਸੀਂ ਇੱਕ ਗੱਲ ਕਹਿੰਦੇ ਹਰ ਜਿਹੜੀ ਮਾੜੀ ਚੀਜ਼ ਦੇ ਵਿੱਚੋਂ ਵੀ ਜੇਕਰ ਆਪਾਂ ਚੰਗੀ ਚੀਜ਼ ਲੱਭ ਜਾਈਏ ਤੇ ਫਿਰ ਅਚੀਵਮੈਂਟ ਆਪਣੀ ਉਹੀ ਹੁੰਦੀ ਹੈ।
ਹਾਂਜੀ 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 ਹਾਂਜੀ।
ਤੇ ਤੁਸੀਂ ਇੱਕ ਗੱਲ ਕਹੀ ਹੈ ਵੀ ਜਿਹੜੇ ਆਲੂ ਕੱਚਾ ਹੁੰਦਾ ਉਹਦੇ ਚ ਪੋਟਾਸ਼ੀਅਮ ਬਹੁਤ ਜ਼ਿਆਦਾ ਹੁੰਦਾ।
ਆਲੂ ਫੇਸ ਤੇ ਲਾਉਣ ਲਈ ਬਹੁਤ ਸ਼ਾਨਦਾਰ ਚੀਜ਼ ਹੈ ਕੁਲਵੰਤ ਜੀ।
ਮੈਂ ਉਹੀ ਕਹਿਣ ਲੱਗਿਆ ਆਲੂ ਨੂੰ ਹੁਣ। ਤੇ ਦੂਜੀ ਗੱਲ, ਜੇਕਰ ਆਪਾਂ ਆਯੁਰਵੇਦ ਦੀ ਗੱਲ ਮੰਨੀਏ, ਮੈਡੀਕਲ ਸਾਇੰਸ ਦੀ ਗੱਲ ਮੰਨੀਏ, ਤਾਂ ਉਹ ਮੈਡੀਕਲ ਸਾਇੰਸ ਇਹ ਕਹਿੰਦੀ ਹੈ ਕਿ ਜੇਕਰ ਬਾਡੀ ਦੇ ਉੱਤੇ ਕੋਈ ਚੀਜ਼ ਰਗੜੀ ਜਾਵੇ ਤੇ ਫਿਰ ਉਹ ਬਾਡੀ ਉਸ ਨੂੰ ਅਬਜ਼ੌਰਬ ਕਰਦੀ ਹੈ, ਅੰਦਰ ਖਿੱਚ ਲੈਂਦੀ ਹੈ ਤੇ ਉਹਦੇ ਵਿੱਚ ਉਹ ਕਮੀਆਂ ਪੂਰੀਆਂ ਹੁੰਦੀਆਂ ਨੇ।
ਹਾਂ ਹਾਂ ਹਾਂ
ਤੇ ਕੀ ਆਪਾਂ ਆਲੂ ਨੂੰ ਫੇਸ ਤੋਂ ਇਲਾਵਾ ਹੋਰ ਬਾਡੀ ਦੇ ਕੁਝ ਅੰਗਾਂ ਦੇ ਉੱਤੇ ਵੀ ਰਗੜ ਸਕਦੇ ਹਾਂ ਤਾਂ ਕਿ ਜਿਹੜਾ ਪੋਟਾਸ਼ੀਅਮ ਹੈ ਉਹ ਸਕਿਨ ਰਾਹੀਂ ਅੰਦਰ ਚਲਾ ਜਾਏ?
ਜੀ। ਦੇਖੋ ਤੁਸੀਂ ਇਹ ਐਕਸਪੈਰੀਮੈਂਟ ਕਰਕੇ ਦੇਖ ਸਕਦੇ ਹੋ, ਜਿਹਨਾਂ ਦਾ ਪੋਟਾਸ਼ੀਅਮ ਡਾਊਨ ਹੈ, ਜਿਨ੍ਹਾਂ ਦੇ ਅੱਖਾਂ 'ਤੇ ਫਲਾਵਟ ਆਉਂਦੀ ਹੈ, ਪੈਰ ਸੁੱਜ ਜਾਂਦੇ ਆ, ਕਿਡਨੀ ਦੀ ਪ੍ਰੋਬਲਮ ਨਾ ਹੋਵੇ, ਬਸ ਉਹ ਆਲੂ ਕੱਟ ਕੇ ਆਪਣੇ ਹੈ ਨਾ, ਜਿਵੇਂ ਮਿੱਧ ਕੇ, ਗਰਮ ਕਰੇ ਵੀ ਨਹੀਂ, ਜਿਵੇਂ ਐਂ ਉਹਦੇ ਮਿੱਧ ਕੇ ਉਹਦੀ ਹੱਥਾਂ ਤੇ ਪੇਸਟ ਲਾ ਲਓ, ਮੂੰਹ ਤੇ ਲਾ ਲਓ, ਪੈਰਾਂ ਦੀ ਤਲੀ ਤੇ ਲਾ ਲਓ, ਅਬਜ਼ੌਰਬ ਹੁੰਦਾ। ਅਗਰ ਉਹਦਾ ਆਲੂ ਦੇ ਨਾ ਪੈਕ ਬਣਾ ਕੇ ਮੂੰਹ ਤੇ ਲਾਉਣਾ ਕੁੜੀਆਂ ਨੂੰ ਬਹੁਤ ਫਾਇਦਾ ਹੁੰਦਾ। ਐਵੇਂ ਆਲੂ ਤੇ ਚੌਲ, ਚੌਲ ਉਬਾਲ ਕੇ ਆਲੂ ਚੌਲ ਠੰਡੇ ਕਰ ਲਏ, ਵਿੱਚ ਆਲੂ ਉਦਾਂ ਹੀ ਮਸਲ ਲਿਆ ਜਿੰਨਾ ਕੁ ਮਸਲਿਆ ਜਾਂਦਾ ਕੱਚਾ, ਉਹਦਾ ਪੈਕ ਬਣਾ ਕੇ ਲਾਓ, ਬਹੁਤ ਸੋਹਣੀ ਹੈਲਪ ਮਿਲਦੀ ਹੈ ਜੀ।
ਤੇ ਇਹਨੂੰ ਮਤਲਬ ਜਿਹਨੂੰ ਪੋਟਾਸ਼ੀਅਮ ਦੀ ਕਮੀ ਹੈ, ਜਿਹਨੂੰ ਪੋਟਾਸ਼ੀਅਮ ਦੀ ਕਮੀ ਦੇ ਰੋਗ ਨੇ, ਕੀ ਉਹ ਪੋਟਾਸ਼ੀਅਮ ਜੇ ਆਲੂ ਦਾ ਮਤਲਬ ਆਲੂ ਨੂੰ ਕੱਦੂਕਸ ਕਰਕੇ ਉਹਦਾ ਪਾਣੀ ਕੱਢ ਕੇ ਵੀ ਉਹ ਬਾਡੀ ਦੇ ਉੱਤੇ ਉਸਦੀ ਲਗਾ ਸਕਦਾ ਹੈਗਾ ਉਸ ਜਗ੍ਹਾ?
ਲਾ ਸਕਦਾ ਕੁਲਵੰਤ ਜੀ, ਹਾਂ, ਥੋੜਾ ਔਖਾ ਕੰਮ ਹੈ ਕਿਉਂਕਿ ਕੱਚਾ ਆਲੂ ਖਾਣਾ ਔਖਾ ਬਹੁਤ ਹੈ, ਬਟ ਕਰਿਆ ਜਾ ਸਕਦਾ, ਕੋਈ ਗਲਤ ਨਹੀਂ ਹੈ, ਕੋਈ ਮਾੜੀ ਚੀਜ਼ ਨਹੀਂ ਹੈ।
ਨਹੀਂ, ਖਾਣ ਦੀ ਗੱਲ ਨਹੀਂ ਕਰ ਰਿਹਾ ਮੈਂ, ਬਾਡੀ ਦੇ ਉੱਤੇ ਲਗਾਉਣ ਦੀ ਗੱਲ ਕਰ ਰਿਹਾ ਵੀ ਜਿਵੇਂ ਬਾਡੀ ਦੇ ਉੱਤੇ ਲਗਾਇਆ ਜਾਵੇ, ਬਾਡੀ ਅਬਜ਼ੌਰਬ ਕਰ ਸਕਦੀ ਹੈ।
ਹਾਂ, ਉਹ ਤਾਂ ਜੀ ਕਰ ਸਕਦੇ ਹਾਂ ਜੀ, ਟਰਾਈ ਕਰ ਸਕਦੇ ਹਾਂ। ਜਿਹੜਾ ਪਾਣੀ ਜਿਵੇਂ ਤੁਸੀਂ ਕਹਿੰਦੇ ਆਲੂ ਨੂੰ ਕੱਦੂਕਸ ਕਰਿਆ, ਉਸ 'ਚ ਪਾਣੀ 'ਚ ਉਬਾਲਣਾ ਨਹੀਂ ਹੈ, ਉਸ 'ਚ ਪਿਆ ਰਹਿਣ ਦਿੱਤਾ, ਉਹ ਪਾਣੀ 'ਚ ਕੁਛ ਤਾਂ ਪੋਟਾਸੀਅਮ ਆ ਗਿਆ, ਉਹਨੂੰ ਯੂਜ਼ ਕਰਕੇ ਦੇਖਿਆ ਜਾ ਸਕਦਾ, ਕੋਈ ਉਹ ਨਹੀਂ ਹੈ, ਕੋਈ ਇਸ 'ਚ ਗਲਤ ਰਾਏ ਨਹੀਂ ਹੈਗੀ।
ਹਾਂ, ਉਹ ਹਾਂ, ਬਿਲਕੁਲ ਜੀ, ਤੇ ਬਾਕਮਾਲ ਚੀਜ਼ ਹੈ ਜੀ। ਤੇ ਇਹ ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਹੁਣ ਜਾਂਦੇ ਜਾਂਦੇ ਆਪਣੇ ਨੰਬਰ ਤੇ ਆਪਣੀ ਡਿਟੇਲਸ ਵੀ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਤੁਹਾਡੇ ਨਾਲ ਹੈਲਥ ਕੋਚਿੰਗ ਲੈਣਾ ਚਾਹੁੰਦਾ ਜਾਂ ਕੋਚ ਟ੍ਰੇਨਿੰਗ ਪ੍ਰੋਗਰਾਮ ਲੈਣਾ ਚਾਹੁੰਦਾ ਜਾਂ ਕੋਈ ਤੁਹਾਡੇ ਤੋਂ ਸਮਾਨ ਮੰਗਾਉਣਾ ਚਾਹੁੰਦਾ ਤਾਂ ਮੰਗਾ ਸਕਦਾ।
ਜੀ ਕੁਲਵੰਤ ਜੀ, ਜੇ ਕੋਈ ਬੰਦਾ ਕੋਚ ਬਣ ਕੇ ਇੱਕ ਅੱਛਾ ਕਰੀਅਰ ਬਣਾਉਣਾ ਚਾਹੁੰਦਾ, ਲੋਕਾਂ ਦੀ ਮਦਦ ਕਰਨਾ ਚਾਹੁੰਦਾ, ਲੋਕਾਂ ਨੂੰ ਤੰਦਰੁਸਤ ਕਰਨਾ ਚਾਹੁੰਦਾ, ਉਹ ਵੀ ਸਿਰਫ ਘਰ ਦੇ ਖਾਣੇ ਨਾਲ, ਤਾਂ ਉਹਦੇ ਲਈ ਸਾਡਾ ਇੱਕ ਪ੍ਰੋਗਰਾਮ ਹੈ ਕੋਚ ਟ੍ਰੇਨਿੰਗ ਪ੍ਰੋਗਰਾਮ। 6 ਮਹੀਨੇ ਦਾ ਪ੍ਰੋਗਰਾਮ ਹੈ। ਇਸ 'ਚ ਮੈਂ ਬੰਦੇ ਨੂੰ ਸਿਖਾਉਣਾ ਜ਼ੀਰੋ ਤੋਂ ਮੈਡੀਕਲ ਨਹੀਂ, ਹੈਲਥ ਦੀ ਨੌਲੇਜ ਕਿਵੇਂ ਲੈਣੀ ਹੈ ਤੇ ਲੋਕਾਂ ਨੂੰ ਤੰਦਰੁਸਤ ਕਿਵੇਂ ਕਰਨਾ ਘਰ ਦੇ ਖਾਣੇ ਨਾਲ। ਉਹਦੇ ਲਈ ਤੁਸੀਂ ਜਾਣਨਾ ਚਾਹੁੰਦੇ ਹੋ, ਮੈਨੂੰ ਤੁਸੀਂ WhatsApp ਕਰ ਸਕਦੇ ਹੋ 9888475000, 9884875000 ਤੇ। ਜੇ ਤੁਸੀਂ ਹੈਲਥ ਕੋਚਿੰਗ ਜਾਂ ਕੋਈ ਪ੍ਰੋਡਕਟ 'ਚ ਇੰਟਰਸਟਿਡ ਹੋ, ਤੁਸੀਂ ਆਪਣੇ ਕੇਸ ਦੇ ਬਾਰੇ ਕੁਝ ਗੱਲ ਚਾਹੁੰਦੇ ਹੋ ਪੁੱਛਣਾ, ਨੰਬਰ ਨੋਟ ਕਰ ਲਓ ਜੀ, 8287014166, 8287014166, 8595744090, 8595744090। ਤੀਜਾ ਨੰਬਰ ਹੈ 7986112118, 7986112118। ਤੇ ਅਗਰ ਤੁਸੀਂ ਸਾਡੇ ਨਾਲ ਜੁੜਨਾ ਚਾਹੁੰਦੇ ਹੋ, ਤੁਸੀਂ ਸਾਡਾ ਸੈਮੀਨਾਰ ਅਟੈਂਡ ਕਰਨਾ ਚਾਹੁੰਦੇ ਹੋ, ਤੁਸੀਂ ਮੇਰਾ ਘਰ ਆ ਕੇ ਸੈਮੀਨਾਰ ਅਟੈਂਡ ਕਰ ਸਕਦੇ ਹੋ, ਮੈਨੂੰ ਕੁਐਸਚਨ ਪੁੱਛ ਸਕਦੇ ਹੋ। ਉਹਦੇ ਲਈ ਤੁਸੀਂ ਮੈਨੂੰ WhatsApp ਤੇ ਸਿਰਫ ਸੈਮੀਨਾਰ ਲਿਖ ਕੇ ਭੇਜ ਦਿਓ, ਮੈਂ ਤੁਹਾਨੂੰ ਸਾਰੀ ਡਿਟੇਲਸ ਭੇਜ ਦੂੰਗਾ। ਤੁਸੀਂ ਨੈਕਸਟ ਸੰਡੇ ਮੇਰੇ ਘਰ ਆ ਕੇ ਸੈਮੀਨਾਰ ਅਟੈਂਡ ਕਰ ਸਕਦੇ ਹੋ।
ਤੁਸੀਂ ਕੀ ਸੈਮੀਨਾਰ ਜਿਹੜੇ ਹੈਗੇ ਨੇ, ਕੀ ਉਹ ਸੰਡੇ ਦੇ ਸੰਡੇ ਹੀ ਹੁੰਦੇ ਨੇ ਜਾਂ ਕੋਈ ਹੋਰ ਵੀ ਦਿਨ ਹੁੰਦਾ? ਤੇ ਜੇਕਰ ਤੁਹਾਡੇ
ਕੁਲਵੰਤ ਜੀ, ਅਗਰ ਇਸ ਬਾਰੇ ਇਹ ਸਰਵੇ ਹੈ,
ਨਾਲ ਕੋਈ ਸੈਮੀਨਾਰ ਦੀ ਗੱਲ ਕਰਦਾ, ਕਿੰਨੇ ਦਿਨ ਪਹਿਲਾਂ ਤੁਹਾਡੇ ਨਾਲ ਗੱਲ ਕਰਨਾ ਪਏਗੀ?
2 ਕੁ ਦਿਨ ਪਹਿਲਾਂ ਦੱਸਦੇ, ਮੈਂ ਇੱਕ ਸਰਵੇ ਕਰ ਰਿਹਾ ਕਿਉਂਕਿ ਕੁਝ ਲੋਕ ਸੰਡੇ ਨੂੰ ਗਰਮੀ ਕਰਕੇ ਆਉਂਦੇ ਨਹੀਂ, ਤਾਂ ਮੈਂ ਓਕੇ ਹਾਂ। ਅਗਰ ਲੋਕੀ ਜਿਵੇਂ ਲੈਟਸ ਸੇ ਕੋਈ 5-7 ਜਣਿਆਂ ਦਾ ਗਰੁੱਪ ਹੈ, ਉਹ ਕਹਿੰਦੇ ਨਹੀਂ ਰਵਿੰਦਰ ਜੀ ਸਾਨੂੰ ਸੈਟਰਡੇ ਸ਼ਾਮ ਨੂੰ ਸੈਮੀਨਾਰ ਕਰ ਦਿਓ, ਮੈਂ ਕਰ ਦੂੰਗਾ। ਜੇ ਕੁਝ ਲੋਕ ਚਾਹੁੰਦੇ ਆ ਉਹਨਾਂ ਲਈ, ਉਹਨਾਂ ਦੇ ਗਰੁੱਪ ਲਈ ਕੱਲਾ ਜ਼ੂਮ ਸੈਮੀਨਾਰ ਕਰਨਾ ਹੈ, ਹੈ ਨਾ, ਕਿ ਉਹਨਾਂ ਦੇ ਗਰੁੱਪ ਲਈ, ਕਿ ਕੋਈ ਜੈਨ ਕਮਿਊਨਿਟੀ ਹੈ, ਕੋਈ ਇਹ ਕਮਿਊਨਿਟੀ ਹੈ, ਕੋਈ ਫਲਾਣੀ ਕਮਿਊਨਿਟੀ ਹੈ, ਉਹਨਾਂ ਨੇ ਆਪਣੀ ਕਮਿਊਨਿਟੀ ਲਈ ਸਪੈਸ਼ਲ ਸੈਮੀਨਾਰ ਕਰਾਉਣਾ ਹੈ ਫ੍ਰੀ ਆਫ ਕਾਸਟ, ਮੈਂ ਉਹ ਵੀ ਕਰਨ ਨੂੰ ਤਿਆਰ ਹਾਂ। ਮੈਨੂੰ ਰੀਚ ਕਰਕੇ ਮੈਨੂੰ ਦੱਸ ਦਿੱਤਾ ਬਸ।
ਤੇ ਇਹਦੇ ਕੋਈ ਪੈਸੇ ਜਿਹੜੇ ਘਰ ਆ ਕੇ ਸੈਮੀਨਾਰ ਲਗਾਉਂਦੇ ਨੇ ਉਹਦੇ?
ਨਹੀਂ ਜੀ, ਫ੍ਰੀ ਆਫ ਕਾਸਟ ਹੈ ਜੀ ਕੁਲਵੰਤ ਜੀ, ਇਸ ਦੇ ਕੋਈ ਪੈਸੇ ਨਹੀਂ ਹੈ। ਇਹ ਸਾਡਾ ਧਰਮ ਕਰਮ ਹੈ।
ਬਹੁਤ ਧੰਨਵਾਦ ਜੀ, ਸ਼ੁਕਰੀਆ ਤੁਹਾਡਾ।
ਬਹੁਤ ਸਰ।
ਸੋ ਰਵਿੰਦਰ ਜੈਨ ਜੀ ਤੋਂ ਜਾਣਿਆ ਆਪਾਂ ਨੇ ਦੁਨੀਆ ਦੇ ਸਭ ਤੋਂ ਖਤਰਨਾਕ ਫੂਡ ਫਰੈਂਚ ਫਰਾਈਜ਼ ਤੇ ਆਲੂ ਦੇ ਚਿਪਸ। ਆਲੂ ਦੇ ਚਿਪਸ ਕਿਉਂ ਖਤਰਨਾਕ ਨੇ, ਫਰੈਂਚ ਫਰਾਈਜ਼ ਕਿਉਂ ਖਤਰਨਾਕ ਨੇ, ਤੇ ਕੀ ਆਲੂ ਬਿਲਕੁਲ ਹੀ ਖਤਰਨਾਕ ਹੈ, ਕੀ ਆਲੂ ਦੇ ਕੋਈ ਫਾਇਦੇ ਵੀ ਨੇ, ਕਿ ਆਲੂ ਨੂੰ ਆਪਾਂ ਕਿਸ ਤਰ੍ਹਾਂ ਯੂਜ਼ ਕਰੀਏ ਕਿ ਉਹ ਫਾਇਦੇਮੰਦ ਹੋ ਜਾਏ ਤੇ ਕਿੱਦਾਂ ਨਾ ਯੂਜ਼ ਕਰੀਏ ਕਿ ਆਪਾਂ ਨੂੰ ਨੁਕਸਾਨ ਨਾ ਕਰੇ। ਅੱਜ ਆਪਾਂ ਇਸ ਸਾਰੀ ਵੀਡੀਓ ਦੇ ਵਿੱਚ ਪੂਰੀ ਗੱਲ ਖੋਲ ਕੇ ਰੱਖ ਦਿੱਤੀ ਹੈ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ, ਤੇ ਜੇ ਪਸੰਦ ਆਈ ਹੈ ਤੇ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨਾ ਸ਼ੇਅਰ ਕਰੋਗੇ ਕੋਈ ਨਾ ਕੋਈ ਇਸ ਵੀਡੀਓ ਨੂੰ ਜ਼ਰੂਰ ਵੇਖੇਗਾ, ਕੋਈ ਨਾ ਕੋਈ ਜ਼ਰੂਰ ਵੇਖੇਗਾ ਤੇ ਕੋਈ ਨਾ ਕੋਈ ਜ਼ਰੂਰ ਖੋਲੇਗਾ ਵੀ। ਤੇ ਜੇਕਰ ਕੀ ਪਤਾ ਕੋਈ ਬੰਦਾ ਆਪਣੀਆਂ ਸਮੱਸਿਆਵਾਂ ਤੋਂ ਹਾਰ ਕੇ ਘਰ ਬੈਠ ਗਿਆ ਹੋਵੇ ਤੇ ਇਸ ਵੀਡੀਓ ਨੂੰ ਖੋਲ ਕੇ ਵੇਖ ਕੇ ਉਸ ਨੂੰ ਪਤਾ ਲੱਗੇ ਕਿ ਉਸਨੇ ਕਿੱਥੇ ਗਲਤੀ ਕੀਤੀ ਹੈ, ਤੇ ਰਵਿੰਦਰ ਸਿੰਘ ਜੀ ਵਰਗੇ ਐਕਸਪਰਟ ਨਾਲ ਗੱਲ ਕਰਕੇ ਆਪਣੀ ਸਮੱਸਿਆ ਦਾ ਹੱਲ ਕੱਢ ਲਵੇ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ newsasiapunjabi, ਸਾਡੇ ਚੈਨਲ NEW LIFE HERBAL, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।